ਸਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ। ਆਪਣੇ ਬੇਟਾ ਬੇਟੀ ਦੀ ਐਡ ਪਾਉਣ ਲਈ WhatsApp number 94173 72381 ਤੇ ਪੂਰਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 9 ਦਸੰਬਰ 1992, ਕੱਦ 6 ਫੁੱਟ 2 inch, job government ETT teacher, area Amritsar, father retired police ਅਫਸਰ, ਮਦਰ ਹਾਊਸਵਾਈਫ, ਬ੍ਰਦਰ ਤੇ ਸਿਸਟਰ ਦੋਵੇਂ ਕੈਨੇਡਾ ਵਿੱਚ ਪੀਆਰ ਹਨ ਜੀ। ਇਹਨਾਂ ਦੀ ਰਿਸ਼ਤੇ ਦੀ ਮੰਗ ਆ, ਲੜਕੀ ਗਵਰਨਮੈਂਟ ਜੌਬ ਤੇ ਹੋਵੇ, ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੂਸਰਾ, ਨਾਮ ਸਿੰਘ, ਏਰੀਆ ਲੁਧਿਆਣਾ, ਜਨਮ ਮਿਤੀ 22/10/92, ਕਾਸਟ ਰਵਿਦਾਸੀਏ ਸਿੱਖ, ਕੱਦ 5 ਫੁੱਟ 7 ਇੰਚ, ਕੰਮ UK work permit, study BTech automobile, master degree international business। ਪਿਤਾ ਜੀ ਦੀ ਮੌਤ ਹੋ ਚੁੱਕੀ ਹੈ ਜੀ। ਮਾਤਾ ਜੀ ਇਹਨਾਂ ਦੇ ਆਂਗਣਵਾੜੀ ਵਰਕਰ ਹਨ। ਭਰਾ ਨੋ, ਭੈਣ ਨੋ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ, ਵੈਲ ਐਜੂਕੇਟਡ, ਜੋ ਕਿ ਕੈਨੇਡਾ ਜਾਂ ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਯੂਕੇ ਦੀ ਪੱਕੀ ਹੋਵੇ। ਜਾਤ ਪਾਤ ਦਾ ਕੋਈ ਬੰਧਨ ਨਹੀਂ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ, ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਏਰੀਆ ਮੋਹਾਲੀ, ਹਾਈਟ 6 ਫੁੱਟ, ਜਨਮ 1998, ਪੜ੍ਹਾਈ Bachelor of Nursing, Australian citizen, Australia ਵਿੱਚ ਨਰਸ ਦਾ ਕੰਮ ਕਰ ਰਿਹਾ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਆਸਟ੍ਰੇਲੀਆ ਲੜਕੀ ਨੂੰ ਤਰਜੀਹ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 1995, ਕੱਦ 5 ਫੁੱਟ 3 ਇੰਚ, ਸਟੱਡੀ ਬੀ ਫਾਰਮੇਸੀ ਇੰਡੀਆ ਤੋਂ। ਲੜਕੀ ਦੀ ਸਾਰੀ ਫੈਮਿਲੀ USA ਵਿੱਚ ਵੈਲ ਸੈਟਲਡ ਹੈ। ਲੜਕੀ ਰਜਿਸਟਰਡ ਨਰਸ USA ਦੇ ਵਿੱਚ। ਲੜਕੀ USA ਦੀ ਸਿਟੀਜ਼ਨ ਹੈ ਜੀ। ਰਿਸ਼ਤੇ ਦੀ ਮੰਗ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਤੇ USA ਦਾ ਹੋਵੇ ਜੀ। ਚੰਗੀ ਜੌਬ ਕਰਦਾ ਹੋਵੇ ਤੇ ਵੈਸ਼ਨੂੰ ਹੋਵੇ, ਵਧੀਆ ਘਰ ਪਰਿਵਾਰ ਦਾ ਹੋਵੇ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਿੱਲ, ਜਨਮ 1997, ਕੱਦ 6 ਫੁੱਟ, ਪੜ੍ਹਾਈ ਪਲੱਸ 2, ITI diesel mechanic. ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਪਰਿਵਾਰ ਵੈਸ਼ਨੂੰ ਹੈ ਜੀ। ਕੰਮ truck mechanic in Toronto on work permit। ਜ਼ਮੀਨ 3 ਕਿੱਲੇ ਹੈ ਜੀ। ਰਿਸ਼ਤੇ ਦੀ ਮੰਗ, ਲੜਕੀ ਸੋਹਣੀ ਸੁਨੱਖੀ, ਕਨੇਡਾ PR ਹੋਵੇ, ਕੱਦ 5 ਫੁੱਟ 5 ਇੰਚ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 2000, ਕੱਦ 5 ਫੁੱਟ 7 ਇੰਚ, ਗੋਤ ਬਾਠ ਆ ਜੀ ਇਹਨਾਂ ਦਾ, ਏਰੀਆ ਕਪੂਰਥਲਾ। ਪੜ੍ਹਾਈ ਕਨੇਡਾ SSW ਦਾ ਡਿਪਲੋਮਾ, ਕਨੇਡਾ ਵਿਨੀਪੈਗ, ਕੰਮ ਵਿਨੀਪੈਗ ਵਿੱਚ ਲੋਜਿਸਟਿਕ ਮੈਨੇਜਰ, ਕਪੂਰਥਲਾ ਵਿੱਚ। ਵਧੀਆ ਕੋਠੀ ਹੈ ਜੀ ਇਹਨਾਂ ਦੀ। ਇੱਕ ਵੱਡੀ ਭੈਣ ਕਨੇਡਾ ਵਿੱਚ PR Toronto 'ਚ। ਭੈਣ ਭਰਾ ਦਾ ਆਪਣਾ ਘਰ ਹੈ ਜੀ। ਲੜਕਾ ਵੈਸ਼ਨੂੰ ਹੈ। ਮਾਤਾ ਪਿਤਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ ਜੀ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਕਨੇਡਾ PR ਹੋਵੇ, ਜਾਂ 2-3 ਸਾਲ ਦਾ ਵਰਕ ਪਰਮਿਟ ਹੋਵੇ। ਕੋਈ ਜਾਤੀ ਬੰਧਨ ਨਹੀਂ। ਮੈਰਿਜ ਬਿਊਰੋ ਵਾਲੇ ਮਾਫ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 1992, ਕੱਦ 5 ਫੁੱਟ 3 ਇੰਚ, ਏਰੀਆ ਮੋਗਾ, ਬਾਘਾ ਪੁਰਾਣਾ, ਸਟੱਡੀ BCA, MCA, ਕੰਮ ਲੜਕੀ ਕਨੇਡਾ ਵਰਕ ਪਰਮਿਟ ਤੇ ਹੈ। ਇਹਨਾਂ ਦੀ ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਕਨੇਡਾ PR ਹੋਵੇ ਜਾਂ ਡਿਗਰੀ ਕੀਤੀ ਵੀ ਹੋਵੇ। ਇੰਡੀਆ ਵਿੱਚ ਹੋਵੇ ਤਾਂ 8 ਤੋਂ 10 ਕਿੱਲੇ ਜ਼ਮੀਨ ਆਉਂਦੀ ਹੋਵੇ ਜੀ। ਮੋਗਾ ਫਰੀਦਕੋਟ ਨੂੰ ਪਹਿਲ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਡਾਇਰੈਕਟ ਉਹਨਾਂ ਨਾਲ ਗੱਲ ਕਰ ਸਕਦੇ ਹੋ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕੋਨ ਨੂੰ ਓਕੇ ਕਰ ਲਓ ਜੀ, ਤਾਂ ਜੋ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।